ਤੇ ਲਓ ਵੀ ਮਿੱਤਰੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ 'ਚ ਤੇ ਬਣੇ ਰਹੋ ਵੀਡੀਓ ਨਾਲ ਤੇ ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਆਪਾਂ ਪਹੁੰਚ ਗਏ ਆ ਜੌਂਡੀਅਰ ਏਜੰਸੀ 'ਤੇ ਬਟਾਲੇ ਫੇਰ ਇੱਕ ਵਾਰੀ ਹੋਰ। ਤੇ ਕਿਹੜਾ ਟਰੈਕਟਰ ਤਿਆਰ ਕਰਾਤਾ ਇੱਧਰ, ਕਹਿੰਦੇ ਇਕਵੰਜਾ ਜ਼ੀਰੋ ਪੰਜ ਟਰੈਕਟਰ ਅਜੇ ਪਰ ਹੁਣ ਇੱਕ ਹੋਰ ਲੈ ਲਿਆ ਵਾ ਜੌਂਡੀਅਰ। ਜੌਂਡੀਅਰ ਕਹਿੰਦੇ ਇਕੱਠੇ ਕਰ ਦੇਣਾ। ਤੇ ਆਪਣੇ ਪਿੰਡ ਬਾਬੇ ਦੀ ਕਿਰਪਾ ਨਾਲ ਇੱਕ ਹੋਰ ਟਰੈਕਟਰ ਚੱਲਿਆ ਨਵਾਂ, ਤੇ ਇਹ ਲਿਆ ਉਹਨਾਂ ਰੇਤ ਤੇ ਬਜਰੀ ਦਾ ਕੰਮ ਖੋਲਿਆ ਵਾ ਉੱਤੇ ਲਾਉਣ ਵਾਸਤੇ। ਪੰਜ ਸੌ ਪਝੱਤਰ ਹੀ ਪਹਿਲਾਂ ਉਹਨਾਂ ਕੋਲ, ਤੇ ਉਹ ਵਿੱਚ ਕਟਾ ਕੇ ਤੇ ਨਾਲ ਹੁਣ ਕਹਿੰਦੇ ਇਹ ਲੈ ਲਿਆ ਰੇਤ ਬਜਰੀ ਟਰਾਲੀ, ਰੇਤ ਲਾਉਣ ਵਾਸਤੇ, ਸੀਮੈਂਟ ਲਾਉਣ ਵਾਸਤੇ। ਇਹ ਟਰਾਲੀ ਤੇ ਵਰਤਾਂਗੇ, ਨਿੱਕੇ ਨਿੱਕੇ ਟਾਇਰਾਂ ਵਾਲਾ ਕਹਿੰਦੇ। ਤੇ ਕਹਿੰਦੇ ਜੌਂਡੀ ਤੇ ਪਹਿਲਾਂ ਇਹਨਾਂ ਕੋਲ ਤਰਵੰਜਾ ਦਾ ਪੁਰਾਣਾ ਕਾਫੀ ਟਾਈਮ ਦਾ, ਤੇ ਫਿਰ ਹੁਣ ਚੁਰੰਜਾ ਜ਼ੀਰੋ ਪੰਜ ਵੀ ਹੈਗਾ। ਤੇ ਇਹ ਵੀ ਕਹਿੰਦੇ ਫਿਰ ਜੌਂਡੀਅਰ ਜੌਂਡੀਅਰ ਇਕੱਠੇ ਕਰ ਦੇਣੇ, ਤਿੰਨ ਜੌਂਡੀਅਰ ਟਰੈਕਟਰ ਹੋ ਗਏ। ਤੇ ਇਹ ਲੈਣ ਆਏ ਆ ਅਸੀਂ। ਤੇ ਇੱਧਰ ਖਲੋਤੇ ਆ ਬਵੰਜਾ ਦਾ ਫੋਰ ਬਾਈ ਫੋਰ, ਕਰੋ ਚੈੱਕ। ਤੇ ਚੁਰੰਜਾ ਜ਼ੀਰੋ ਪੰਜ ਇਹ ਹੁਣ ਇਹ ਕੱਢ ਕੇ ਬਾਹਰ ਖਿਲਾਰੇ ਆ। ਇਹ ਕਹਿੰਦੇ ਆਹ ਟਰੈਕਟਰ ਮਗਰ ਲੱਗਾ ਇਹ ਕੱਢਣ ਵਾਸਤੇ। ਤੇ ਕਰੋ ਚੈੱਕ। ਤੇ ਇੱਧਰ ਤੁਹਾਨੂੰ ਦਿਖਾਉਣੇ ਏਜੰਸੀ ਦਾ ਮਾਹੌਲ। ਬਵੰਜਾ ਦਾ ਇਹ ਫੋਰ ਬਾਈ ਤੋਂ ਬਗੈਰ, ਤੇ ਇੱਧਰ ਤਰਵੰਜਾ ਦਾ, ਇਹ ਵੀ ਬਵੰਜਾ ਦਾ ਲੱਗਾ ਟਰੈਕਟਰ। ਤੇ ਇੱਧਰ ਜਿਹੜੇ ਪੁਰਾਣੇ ਟਰੈਕਟਰ ਵਿੱਚ ਕੱਟ ਕੇ ਤੇ ਮੁੜ ਕੇ ਨਵਾਂ ਲੈ ਲੈਂਦੇ ਆ ਟਰੈਕਟਰ, ਬੰਦੇ ਕਟਾ ਦਿੰਦੇ ਆ। ਇੱਧਰ ਫੋਰ ਬਾਈ ਫੋਰ ਬਵੰਜਾ ਦਾ ਇਹ ਵੀ ਲੱਗਾ, ਤੇ ਬਵੰਜਾ ਦਾ ਤਿੰਨ ਫੋਰ ਬਾਈ ਫੋਰ ਲੱਗੇ ਆ ਤੇ ਇੱਕ ਸਿੰਪਲ ਲੱਗਾ। ਤੇ ਆ ਬਾਕੀ ਟਰੈਕਟਰ ਜਿਹੜੇ ਵਿੱਚ ਪੁਰਾਣੇ ਕਟਾ ਕੇ ਤੇ ਲੋਕੀ ਵਿੱਚ ਕਟਾ ਜਾਂਦੇ ਆ, ਉਹ ਲੱਗੇ ਆ। ਤੇ ਆਪਣੇ ਪਿੰਡ ਇੱਕ ਹੋਰ ਨਵਾਂ ਟਰੈਕਟਰ ਚੱਲਿਆ ਬਾਬੇ ਦੀ ਕਿਰਪਾ ਨਾਲ। ਤੇ ਲਓ ਵੀ ਮਿੱਤਰੋ, ਇੱਧਰ ਰੇਸ ਵੀ ਵਧਾਤੀ ਆ ਥੋੜੀ ਬਹੁਤੀ ਕਹਿੰਦੇ ਇੱਥੇ, ਤੇ ਨਾਲ ਹੀ ਬੰਪਰ ਵੀ ਇੱਥੋਂ ਹੀ ਲਵਾ ਲਿਆ ਵੀ ਟਰਾਲੀ ਦਾ, ਟਰਾਲੀ ਤੇ ਚੱਲਣਾ, ਨਾਲ ਅੱਗੇ ਵੇਟ ਹੋ ਜਾਊਗਾ, ਨਾਲੇ ਭਾਰ ਵੀ ਰੱਖਿਆ ਜਾਊਗਾ ਤੇ ਨਾਲੇ ਇਹਦੇ ਨਾਲ ਧੱਕਾ ਧੁੱਕਾ ਲਾਉਣਾ ਪਏ ਤੇ ਉਹ ਵੀ ਲੱਗ ਜੂ ਵਧੀਆ। ਤੇ ਕਰੋ ਚੈੱਕ, ਵਿੱਚੋਂ ਨਿਰਾ ਖਾਲੀ ਲੱਗਣ ਡਿਆ। ਤੇ ਨਾਲ ਹੀ ਬੰਪਰ ਲਵਾਤਾ ਅੱਗੇ ਹੈਵੀ। ਤੇ ਲਓ ਵੀ ਮਿੱਤਰੋ, ਕਰੋ ਚੈੱਕ, ਚੱਲ ਪਏ ਆ ਲੈ ਕੇ। ਦਾ ਪੂਰਾ।